ਦੀਵੇ ਵਿੱਚ ਪਾਓ ਇਹ 7 ਚੀਜ਼ਾਂ, ਧਨ ਦੀ ਕਦੇ ਵੀ ਕਮੀ ਨਹੀਂ ਹੋਵੇਗੀ। ਸਨਾਤਨ ਧਰਮ ਵਿੱਚ ਦੀਵਾ ਜਗਾਉਣਾ ਬਹੁਤ ਹੀ ਸ਼ੁਭ ਤੇ ਖਾਸ ਮੰਨਿਆ ਜਾਂਦਾ ਹੈ। ਇਸ ਨਾਲ ਸਕਾਰਾਤਮਕ ਊਰਜਾ ਵੱਧਦੀ ਹੈ। ਮਾਨਤਾ ਹੈ ਕਿ ਦੀਵਾ ਜਗਾਉਣ ਨਾਲ ਘਰ ਵਿੱਚ ਸੁੱਖ ਖੁਸ਼ਹਾਲੀ ਦਾ ਵਾਸ ਹੁੰਦਾ ਹੈ ਤੇ ਨਕਾਰਾਤਮਕ ਊਰਜਾ ਦੂਰ ਹੁੰਦੀ ਹੈ। ਕੀ ਤੁਸੀਂ ਜਾਣਦੇ ਹੋ ਕਿ ਦੀਵਾ ਜਗਾਉਂਦੇ ਸਮੇਂ ਕੁਝ ਖਾਸ ਚੀਜ਼ਾਂ ਪਾਉਣ ਨਾਲ ਉਸ ਦੀ ਤਾਕਤ ਹੋਰ ਵੀ ਵੱਧ ਜਾਂਦੀ ਹੈ? ਅੱਜ ਦੇ ਇਸ ਵੀਡੀਓ 'ਚ ਅਸੀਂ ਤੁਹਾਨੂੰ ਇਸ ਖਾਸ ਚੀਜ਼ ਬਾਰੇ ਜਾਣਕਾਰੀ ਦੇਵਾਂਗੇ। ਅਸੀਂ ਦੱਸਾਂਗੇ ਕਿ ਸ਼ਾਮ ਦੇ ਸਮੇਂ ਤੇਲ 'ਚ ਇਹ ਚੀਜ਼ਾਂ ਪਾ ਕੇ ਦੀਵਾ ਜਗਾਉਣ ਨਾਲ ਘਰ ਵਿੱਚ ਬਰਕਤ ਕਦੇ ਵੀ ਨਹੀਂ ਰੁਕਦੀ। ਹਿੰਦੂ ਧਰਮ ਵਿੱਚ ਦੀਵਾ ਜਗਾਉਣ ਦਾ ਖਾਸ ਮਹੱਤਵ ਹੈ। ਜੋਤਿਸ਼ ਸ਼ਾਸਤਰ ਵਿੱਚ ਦੇਵੀ ਦੇਵਤਾਵਾਂ ਦੀ ਪੂਜਾ 'ਚ ਦੀਵਾ ਜਗਾਉਣਾ ਸ਼ੁਭ ਮੰਨਿਆ ਜਾਂਦਾ ਹੈ। ਮਾਨਤਾ ਹੈ ਕਿ ਦੀਵੇ ਦੀ ਰੋਸ਼ਨੀ ਨਾਲ ਭਗਵਾਨ ਦੀ ਮੌਜੂਦਗੀ ਹੁੰਦੀ ਹੈ, ਜੋ ਨਕਾਰਾਤਮਕ ਊਰਜਾ ਨੂੰ ਦੂਰ ਕਰਦੀ ਹੈ। ਦੀਵਾ ਜਗਾਉਣ ਨਾਲ ਘਰ ਵਿੱਚ ਸਕਾਰਾਤਮਕ ਊਰਜਾ ਦਾ ਸੰਚਾਰ ਹੁੰਦਾ ਹੈ ਤੇ ਸੁੱਖ ਸ਼ਾਂਤੀ ਘਰ ਵਿੱਚ ਆਉਂਦੀ ਹੈ। ਇਸ ਦੇ ਨਾਲ ਹੀ ਦੁੱਖਾਂ ਦਾ ਵੀ ਨਿਵਾਰਨ ਹੋ ਜਾਂਦਾ ਹੈ। ਇਹੀ ਵਜ੍ਹਾ ਹੈ ਕਿ ਧਾਰਮਿਕ ਅਨੁਸ਼ਠਾਨਾਂ ਤੇ ਸ਼ੁਭ ਕੰਮਾਂ ਵਿੱਚ ਦੀਵਾ ਜਗਾਉਣਾ ਜ਼ਰੂਰੀ ਮੰਨਿਆ ਜਾਂਦਾ ਹੈ। ਜੇਕਰ ਤੁਸੀਂ ਆਰਥਿਕ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਹੋ ਤਾਂ ਤੁਹਾਨੂੰ ਦੀਵਾ ਜ਼ਰੂਰ ਜਗਾਉਣਾ ਚਾਹੀਦਾ ਹੈ। ਦੀਵੇ ਨਾਲ ਜੁੜੇ ਕੁਝ ਆਸਾਨ ਤਰੀਕਿਆਂ ਨੂੰ ਅਪਣਾ ਕੇ ਤੁਸੀਂ ਆਪਣੀ ਕਿਸਮਤ ਬਦਲ ਸਕਦੇ ਹੋ। ਇਸ ਨਾਲ ਤੁਹਾਡੀ ਆਮਦਨੀ ਵੱਧ ਸਕਦੀ ਹੈ ਤੇ ਜ਼ਿੰਦਗੀ ਦੀਆਂ ਮੁਸ਼ਕਲਾਂ ਨੂੰ ਦੂਰ ਕੀਤਾ ਜਾ ਸਕਦਾ ਹੈ। ਅਸੀਂ ਤੁਹਾਨੂੰ ਇਹ ਵੀ ਦੱਸਾਂਗੇ ਕਿ ਦੀਵੇ ਦੇ ਹੇਠਾਂ ਕਿਹੜੇ-ਕਿਹੜੇ 7 ਅਨਾਜ ਰੱਖਣੇ ਸ਼ੁਭ ਹੁੰਦੇ ਹਨ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਮਾਤਾ ਲਕਸ਼ਮੀ ਦਾ ਆਸ਼ੀਰਵਾਦ ਹਮੇਸ਼ਾ ਤੁਹਾਡੇ ਨਾਲ ਰਹੇ, ਤਾਂ ਇਸ ਵੀਡੀਓ ਨੂੰ ਇੱਕ ਲਾਈਕ ਕਰੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਕਮੈਂਟ ਬਾਕਸ ਵਿੱਚ ਜੈ ਮਾਂ ਲਕਸ਼ਮੀ ਜ਼ਰੂਰ ਲਿਖੋ। ਨੰਬਰ 1, ਲੋਂਗ। ਲੋਂਗ ਨੂੰ ਧਨ ਤੇ ਖੁਸ਼ਹਾਲੀ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਦੀਵੇ ਵਿੱਚ ਲੋਂਗ ਪਾ ਕੇ ਜਗਾਉਣ ਨਾਲ ਘਰ 'ਚ ਧਨ ਆਉਂਦਾ ਹੈ ਤੇ ਆਰਥਿਕ ਮੁਸ਼ਕਲਾਂ ਦੂਰ ਹੁੰਦੀਆਂ ਹਨ। ਨੰਬਰ 2, ਇਲਾਇਚੀ। ਇਲਾਇਚੀ ਨੂੰ ਖੁਸ਼ਹਾਲੀ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਦੀਵੇ ਵਿੱਚ ਇਲਾਇਚੀ ਪਾ ਕੇ ਜਗਾਉਣ ਨਾਲ ਘਰ ਵਿੱਚ ਸਕਾਰਾਤਮਕ ਊਰਜਾ ਦਾ ਸੰਚਾਰ ਹੁੰਦਾ ਹੈ ਤੇ ਕਿਸਮਤ ਵੀ ਚੰਗੀ ਹੁੰਦੀ ਹੈ। ਨੰਬਰ 3, ਕੇਸਰ। ਕੇਸਰ ਨੂੰ ਪਵਿੱਤਰ ਤੇ ਸ਼ੁਭ ਮੰਨਿਆ ਜਾਂਦਾ ਹੈ। ਦੀਵੇ ਵਿੱਚ ਕੇਸਰ ਪਾ ਕੇ ਜਗਾਉਣ ਨਾਲ ਘਰ 'ਚ ਸ਼ਾਂਤੀ ਤੇ ਖੁਸ਼ਹਾਲੀ ਦਾ ਵਾਸ ਹੁੰਦਾ ਹੈ। ਨੰਬਰ 4, ਚੌਲ। ਚੌਲਾਂ ਨੂੰ ਅਨਾਜ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਦੀਵੇ ਵਿੱਚ ਚੌਲ ਦੇ ਕੁਝ ਦਾਣੇ ਪਾ ਕੇ ਜਗਾਉਣ ਨਾਲ ਘਰ ਵਿੱਚ ਧਨ ਦੀ ਕਮੀ ਨਹੀਂ ਹੁੰਦੀ ਤੇ ਬਰਕਤ ਬਣੀ ਰਹਿੰਦੀ ਹੈ। ਨੰਬਰ 5, ਹਲਦੀ। ਹਲਦੀ ਨੂੰ ਸ਼ੁੱਧ ਤੇ ਪਵਿੱਤਰ ਮੰਨਿਆ ਜਾਂਦਾ ਹੈ। ਦੀਵੇ ਵਿੱਚ ਹਲਦੀ ਪਾ ਕੇ ਜਲਾਉਣ ਨਾਲ ਘਰ ਦੀ ਨਕਾਰਾਤਮਕ ਊਰਜਾ ਦੂਰ ਹੁੰਦੀ ਹੈ ਤੇ ਸਕਾਰਾਤਮਕ ਊਰਜਾ ਦਾ ਸੰਚਾਰ ਹੁੰਦਾ ਹੈ।
ਨੰਬਰ 6, ਘਿਓ। ਘਿਓ ਨੂੰ ਸ਼ੁੱਧ ਤੇ ਪਵਿੱਤਰ ਮੰਨਿਆ ਜਾਂਦਾ ਹੈ। ਦੀਵੇ ਵਿੱਚ ਘਿਓ ਪਾ ਕੇ ਜਗਾਉਣ ਨਾਲ ਘਰ ਵਿੱਚ ਖੁਸ਼ਹਾਲੀ ਆਉਂਦੀ ਹੈ ਤੇ ਨਕਾਰਾਤਮਕ ਊਰਜਾ ਦੂਰ ਹੁੰਦੀ ਹੈ। ਨੰਬਰ 7, ਤਿਲ ਦਾ ਤੇਲ। ਤਿਲ ਦੇ ਤੇਲ ਨੂੰ ਸ਼ੁਭ ਤੇ ਪਵਿੱਤਰ ਮੰਨਿਆ ਜਾਂਦਾ ਹੈ। ਦੀਵੇ ਵਿੱਚ ਤਿਲ ਦਾ ਤੇਲ ਪਾ ਕੇ ਜਗਾਉਣ ਨਾਲ ਘਰ 'ਚ ਸਕਾਰਾਤਮਕ ਊਰਜਾ ਦਾ ਸੰਚਾਰ ਹੁੰਦਾ ਹੈ ਤੇ ਹਮੇਸ਼ਾ ਬਰਕਤ ਬਣੀ ਰਹਿੰਦੀ ਹੈ। ਦੋਸਤੋ, ਉੱਪਰ ਦੱਸੀਆਂ ਚੀਜ਼ਾਂ ਨੂੰ ਦੀਵੇ ਵਿੱਚ ਪਾ ਕੇ ਜਗਾਉਣ ਨਾਲ ਘਰ ਵਿੱਚ ਖੁਸ਼ਹਾਲੀ ਆਉਂਦੀ ਹੈ ਤੇ ਨਕਾਰਾਤਮਕ ਊਰਜਾ ਦੂਰ ਹੁੰਦੀ ਹੈ। ਪਰ ਧਿਆਨ ਰੱਖੋ ਕਿ ਦੀਵਾ ਹਮੇਸ਼ਾ ਸਾਫ਼ ਤੇ ਸਾਫ਼ ਜਗ੍ਹਾ ਤੇ ਹੀ ਜਗਾਉਣਾ ਚਾਹੀਦਾ ਹੈ। ਦੀਵੇ ਨੂੰ ਹਮੇਸ਼ਾ ਸ਼ਾਮ ਦੇ ਸਮੇਂ ਹੀ ਜਗਾਉਣਾ ਚਾਹੀਦਾ ਹੈ। ਦੀਵੇ ਨੂੰ ਘਰ ਦੇ ਮੇਨ ਦਰਵਾਜ਼ੇ ਤੇ ਜਾਂ ਪੂਜਾ ਘਰ ਵਿੱਚ ਜਗਾਉਣਾ ਚਾਹੀਦਾ ਹੈ। ਦੀਵੇ ਨੂੰ ਜਗਾਉਂਦੇ ਸਮੇਂ ਭਗਵਾਨ ਦਾ ਧਿਆਨ ਰੱਖਣਾ ਚਾਹੀਦਾ ਹੈ। ਦੀਵੇ ਨੂੰ ਕਦੇ ਵੀ ਖਾਲੀ ਨਹੀਂ ਛੱਡਣਾ ਚਾਹੀਦਾ। ਚਲੋ ਹੁਣ ਜਾਣਦੇ ਹਾਂ ਦੀਵੇ ਦੇ ਥੱਲੇ ਕਿਹੜੇ 7 ਅਨਾਜ ਰੱਖਣੇ ਸ਼ੁਭ ਮੰਨੇ ਜਾਂਦੇ ਹਨ। ਨੰਬਰ 1, ਚੌਲ। ਹਿੰਦੂ ਧਰਮ ਵਿੱਚ ਚੌਲਾਂ ਨੂੰ ਸ਼ੁੱਧਤਾ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਨਾਲ ਹੀ ਇਹ ਸਰਬ ਸੁਲਭ ਅੰਨ ਵੀ ਹੈ। ਸ਼ਾਸਤਰਾਂ ਅਨੁਸਾਰ ਚੌਲਾਂ ਵਿੱਚ ਮਾਂ ਲਕਸ਼ਮੀ ਦਾ ਵਾਸ ਮੰਨਿਆ ਜਾਂਦਾ ਹੈ। ਚੌਲਾਂ ਦੇ ਆਸਣ ਤੇ ਦੀਵੇ ਨੂੰ ਰੱਖਣ ਬਾਰੇ ਮਾਨਤਾ ਹੈ ਕਿ ਵਿਅਕਤੀ ਦੀ ਜ਼ਿੰਦਗੀ 'ਚ ਕਦੇ ਵੀ ਧਨ ਦੀ ਕਮੀ ਨਹੀਂ ਹੁੰਦੀ ਤੇ ਉਸ ਘਰ ਵਿੱਚ ਮਾਂ ਲਕਸ਼ਮੀ ਦਾ ਵਾਸ ਹੁੰਦਾ ਹੈ। ਨੰਬਰ 2, ਕਣਕ। ਚੌਲਾਂ ਦੀ ਤਰ੍ਹਾਂ ਕਣਕ 'ਚ ਵੀ ਮਾਂ ਲਕਸ਼ਮੀ ਤੇ ਅਨਪੂਰਨਾ ਮਾਂ ਦਾ ਵਾਸ ਮੰਨਿਆ ਜਾਂਦਾ ਹੈ। ਮਾਨਤਾ ਹੈ ਕਿ ਪੂਜਾ ਦੌਰਾਨ ਕਣਕ ਦੇ ਆਸਣ ਤੇ ਦੀਵਾ ਰੱਖਣ ਨਾਲ ਵਿਅਕਤੀ ਨੂੰ ਸ਼ੁਭ ਫਲਾਂ ਦੀ ਪ੍ਰਾਪਤੀ ਹੁੰਦੀ ਹੈ ਤੇ ਧਨ ਸੰਬੰਧੀ ਮੁਸ਼ਕਲਾਂ ਤੋਂ ਵੀ ਛੁਟਕਾਰਾ ਮਿਲ ਸਕਦਾ ਹੈ। ਨਾਲ ਹੀ ਮਾਂ ਲਕਸ਼ਮੀ ਦੀ ਕਿਰਪਾ ਵੀ ਮਿਲਦੀ ਹੈ ਤੇ ਮਾਂ ਅਨਪੂਰਨਾ ਵੀ ਖੁਸ਼ ਹੁੰਦੀ ਹੈ। ਨੰਬਰ 3, ਜੌਂ। ਜੌਂ ਨੂੰ ਸੰਸਕ੍ਰਿਤ ਵਿੱਚ ਯਵ ਕਿਹਾ ਜਾਂਦਾ ਹੈ। ਇਸ ਅਨਾਜ ਨੂੰ ਹਿੰਦੂ ਧਰਮ ਵਿੱਚ ਸਭ ਤੋਂ ਪਵਿੱਤਰ ਤੇ ਸ਼ੁੱਧ ਮੰਨਿਆ ਗਿਆ ਹੈ। ਇਸ ਵਿੱਚ ਭਗਵਾਨ ਵਿਸ਼ਨੂ ਦਾ ਵਾਸ ਹੁੰਦਾ ਹੈ। ਦੀਵੇ ਦੇ ਹੇਠਾਂ ਇਸ ਅਨਾਜ ਦਾ ਆਸਣ ਵਿਛਾਉਣ ਨਾਲ ਵਿਅਕਤੀ ਨੂੰ ਦੁਨੀਆ ਦੇ ਹਰ ਸੁੱਖ ਤੇ ਸਹੂਲਤਾਂ ਦੀ ਪ੍ਰਾਪਤੀ ਹੁੰਦੀ ਹੈ। ਨੰਬਰ 4, ਛੋਲੇ। ਛੋਲਿਆਂ ਦੀ ਦਾਲ 'ਚ ਗੁਰੂ ਬ੍ਰਹਸਪਤੀ ਦਾ ਵਾਸ ਮੰਨਿਆ ਜਾਂਦਾ ਹੈ। ਮਾਨਤਾ ਹੈ ਕਿ ਜਿਨ੍ਹਾਂ ਨੂੰ ਹਮੇਸ਼ਾ ਆਰਥਿਕ ਤੰਗੀ ਦਾ ਸਾਹਮਣਾ ਕਰਨਾ ਪੈਂਦਾ ਹੈ, ਉਹਨਾਂ ਨੂੰ ਦੀਵੇ ਦੇ ਹੇਠਾਂ ਛੋਲਿਆਂ ਦਾ ਆਸਣ ਬਣਾ ਕੇ ਪੂਜਾ ਕਰਨੀ ਚਾਹੀਦੀ ਹੈ। ਨੰਬਰ 5, ਉੜਦ ਦੀ ਦਾਲ। ਹਿੰਦੂ ਧਰਮ ਵਿੱਚ ਉੜਦ ਨੂੰ ਪਵਿੱਤਰ ਮੰਨਿਆ ਗਿਆ ਹੈ, ਪਰ ਦੀਵੇ ਦੇ ਹੇਠਾਂ ਇਸ ਦਾ ਆਸਣ ਖਾਸ ਹਾਲਾਤਾਂ ਵਿੱਚ ਹੁੰਦਾ ਹੈ। ਜਿਨ੍ਹਾਂ ਨੂੰ ਵਾਰ-ਵਾਰ ਨਜ਼ਰ ਲੱਗਦੀ ਰਹਿੰਦੀ ਹੈ, ਤਾਂ ਉੜਦ ਦੀ ਦਾਲ ਵਿਛਾ ਕੇ ਉਸ ਦੇ ਉੱਪਰ ਦੀਵਾ ਜਗਾਉਣ ਨਾਲ ਲਾਭ ਮਿਲਦਾ ਹੈ।
ਨੰਬਰ 7, ਤਿਲ। ਤਿਲ ਨੂੰ ਵੀ ਬਹੁਤ ਸ਼ੁਭ ਮੰਨਿਆ ਜਾਂਦਾ ਹੈ, ਪਰ ਤਿਲ ਦਾ ਇਸਤੇਮਾਲ ਵੀ ਉੜਦ ਦੀ ਤਰ੍ਹਾਂ ਖਾਸ ਹਾਲਾਤਾਂ ਵਿੱਚ ਹੀ ਕੀਤਾ ਜਾਂਦਾ ਹੈ। ਇਸ ਦੇ ਇਸਤੇਮਾਲ ਨਾਲ ਦੁਰਘਟਨਾ ਤੋਂ ਬਚਿਆ ਜਾ ਸਕਦਾ ਹੈ, ਨਾਲ ਹੀ ਨਜ਼ਰ ਦੇ ਦੋਸ਼ ਤੋਂ ਵੀ ਮੁਕਤੀ ਮਿਲਦੀ ਹੈ। ਕਰੀਅਰ ਵਿੱਚ ਆ ਰਹੀਆਂ ਮੁਸ਼ਕਲਾਂ ਵੀ ਦੂਰ ਹੁੰਦੀਆਂ ਹਨ। ਨੰਬਰ 7, ਬਾਜਰਾ। ਬਾਜਰੇ ਨੂੰ ਚੌਲਾਂ ਤੇ ਕਣਕ ਦੇ ਬਰਾਬਰ ਪਵਿੱਤਰ ਮੰਨਿਆ ਜਾਂਦਾ ਹੈ। ਜਦੋਂ ਘਰ ਵਿੱਚ ਚੌਲ ਜਾਂ ਕਣਕ ਦੋਨੋਂ ਨਹੀਂ ਹੁੰਦੇ, ਉਸ ਸਮੇਂ ਪੂਜਾ ਵਿੱਚ ਬਾਜਰੇ ਦਾ ਇਸਤੇਮਾਲ ਚੰਗਾ ਮੰਨਿਆ ਜਾਂਦਾ ਹੈ। ਦੀਵੇ ਦੇ ਹੇਠਾਂ ਬਾਜਰੇ ਦਾ ਆਸਣ ਬਣਾ ਕੇ ਪੂਜਾ ਕਰਨ ਨਾਲ ਖੁਸ਼ਹਾਲੀ ਤੇ ਸਿਹਤ ਵਿੱਚ ਚੰਗਾ ਰਹਿੰਦਾ ਹੈ। ਹੁਣ ਜਾਣਦੇ ਹਾਂ ਦੀਵੇ ਦੇ ਕੁਝ ਖਾਸ ਉਪਾਅ। ਨੰਬਰ 1, ਸ਼ਨੀ ਦੇ ਕਹਿਰ ਤੋਂ ਮਿਲੇਗੀ ਮੁਕਤੀ। ਰਾਹੂ ਕੇਤੂ ਦੋਸ਼ ਤੋਂ ਮੁਕਤੀ ਦੇ ਲਈ ਸਵੇਰੇ ਸ਼ਾਮ ਅਲਸੀ ਦੇ ਤੇਲ ਦਾ ਦੀਵਾ ਜਗਾਉਣਾ ਚਾਹੀਦਾ ਹੈ। ਅਲਸੀ ਦੇ ਤੇਲ ਦਾ ਦੀਵਾ ਜਗਾਉਣ ਨਾਲ ਕੁੰਡਲੀ ਵਿੱਚ ਰਾਹੂ ਕੇਤੂ ਦੋਸ਼ ਤੋਂ ਮੁਕਤੀ ਮਿਲਦੀ ਹੈ। ਨਾਲ ਹੀ ਸ਼ਨੀਵਾਰ ਦੇ ਦਿਨ ਸ਼ਨੀ ਮੰਦਰ 'ਚ ਸਰੋਂ ਦੇ ਤੇਲ ਦਾ ਦੀਵਾ ਜਗਾਉਣ ਨਾਲ ਸ਼ਨੀ ਦੀ ਸਾੜ ਸਤੀ ਤੋਂ ਨਿਜਾਤ ਮਿਲਦੀ ਹੈ। ਨੰਬਰ 2, ਮਾਨ ਸਨਮਾਨ ਵਿੱਚ ਵਾਧਾ। ਸਮਾਜ ਵਿੱਚ ਮਾਨ ਸਨਮਾਨ ਵਧਾਉਣ ਲਈ ਰੋਜ਼ਾਨਾ ਘਿਓ ਦਾ ਦੀਵਾ ਜਗਾਉਣਾ ਚਾਹੀਦਾ ਹੈ। ਮਾਨ ਸਨਮਾਨ ਵਧਾਉਣ ਲਈ ਹਰ ਰੋਜ਼ ਸਵੇਰੇ ਸੂਰਜ ਦੇਵਤਾ ਨੂੰ ਜਲ ਅਰਪਿਤ ਕਰਨਾ ਚਾਹੀਦਾ ਹੈ ਤੇ ਦੇਸੀ ਘਿਓ ਦੇ ਦੀਵੇ ਨਾਲ ਆਰਤੀ ਕਰਨੀ ਚਾਹੀਦੀ ਹੈ। ਇਹ ਉਪਾਅ ਤੁਹਾਡੇ ਕੰਮਾਂ ਵਿੱਚ ਤਰੱਕੀ ਲਿਆਵੇਗਾ ਤੇ ਸਨਮਾਨ ਵਧਾਵੇਗਾ ਤੇ ਸੂਰਜ ਦੇਵ ਤੁਹਾਡੇ ਰੁਕੇ ਹੋਏ ਕੰਮ ਬਣਾਉਣਗੇ। ਨੰਬਰ 3, ਡਰ ਤੇ ਮਿਲੇਗੀ ਜਿੱਤ। ਤੁਹਾਨੂੰ ਜੇਕਰ ਡਰ ਲੱਗਦਾ ਹੈ, ਕਿਤੇ ਜਾਣ ਵਿੱਚ ਤੁਹਾਡਾ ਮਨ ਵਿਚਲਿਤ ਹੁੰਦਾ ਹੈ ਜਾਂ ਕੋਈ ਅਣਜਾਣ ਡਰ ਤੁਹਾਨੂੰ ਹਮੇਸ਼ਾ ਡਰਾਉਂਦਾ ਰਹਿੰਦਾ ਹੈ, ਤਾਂ ਸੋਮਵਾਰ ਤੇ ਸ਼ਨੀਵਾਰ ਨੂੰ ਭੈਰਵ ਮੰਦਿਰ ਵਿੱਚ ਸਰੋਂ ਦੇ ਤੇਲ ਦਾ ਦੀਵਾ ਜਗਾਉਣਾ ਚਾਹੀਦਾ ਹੈ। ਇਸ ਉਪਾਅ ਨਾਲ ਸਾਰੇ ਡਰ ਦੂਰ ਹੋਣਗੇ। ਇੰਨਾ ਹੀ ਨਹੀਂ, ਤੁਹਾਡੇ ਦੁਸ਼ਮਣਾਂ ਦੀ ਚਾਲ ਵੀ ਤੁਹਾਡਾ ਵਾਲ ਵੀ ਵਿੰਗਾ ਨਹੀਂ ਕਰ ਸਕੇਗੀ। ਭੈਰੋ ਬਾਬਾ ਦੀ ਕਿਰਪਾ ਨਾਲ ਤੁਹਾਡੇ ਨੇੜੇ ਤੇੜੇ ਹਮੇਸ਼ਾ ਸੁਰੱਖਿਆ ਕਵਚ ਬਣਿਆ ਰਹੇਗਾ। ਨੰਬਰ 4, ਖੁਸ਼ਹਾਲੀ ਦੇ ਲਈ ਹਰ ਰੋਜ਼ ਬਾਲ ਗੋਪਾਲ ਦੇ ਸਾਹਮਣੇ ਤੇ ਬੁੱਧਵਾਰ ਨੂੰ ਭਗਵਾਨ ਵਿਸ਼ਨੂ ਦੇ ਸਾਹਮਣੇ ਦੇਸੀ ਘਿਓ ਦਾ ਦੀਵਾ ਜਗਾਉਣ ਨਾਲ ਪਰਿਵਾਰ ਵਿੱਚ ਖੁਸ਼ਹਾਲੀ ਆਉਂਦੀ ਹੈ। ਨੰਬਰ 5, ਆਮਦਨੀ ਵਿੱਚ ਆਉਣ ਵਾਲੀਆਂ ਮੁਸ਼ਕਲਾਂ ਦੂਰ ਹੋ ਜਾਣਗੀਆਂ। ਮਾਂ ਲਕਸ਼ਮੀ ਦੇ ਸਾਹਮਣੇ 7 ਬੱਤੀਆਂ ਵਾਲਾ ਦੀਵਾ ਜਗਾਉਣ ਨਾਲ ਧਨ ਸੰਬੰਧੀ ਮੁਸ਼ਕਲਾਂ ਦੂਰ ਹੋ ਜਾਂਦੀਆਂ ਹਨ। ਇਹ ਉਪਾਅ ਧਨ ਦੀਆਂ ਸਾਰੀਆਂ ਮੁਸ਼ਕਲਾਂ ਨੂੰ ਤਾਂ ਦੂਰ ਕਰੇਗਾ ਹੀ, ਨਾਲ ਨਾਲ ਰੁਕਿਆ ਹੋਇਆ ਧਨ ਵੀ ਆਸਾਨੀ ਨਾਲ ਮਿਲ ਜਾਵੇਗਾ। ਦੋ ਬੱਤੀਆਂ ਵਾਲਾ ਦੀਵਾ ਮਾਂ ਸਰਸਵਤੀ ਦੇ ਸਾਹਮਣੇ ਜਗਾਉਣ ਨਾਲ ਬੁੱਧੀ ਤੇਜ਼ ਹੁੰਦੀ ਹੈ।
ਨੰਬਰ 6, ਧਨ ਦੀ ਕਦੇ ਕਮੀ ਨਹੀਂ ਹੋਵੇਗੀ। ਬੁੱਧਵਾਰ ਦੇ ਦਿਨ ਭਗਵਾਨ ਗਣੇਸ਼ ਦੇ ਸਾਹਮਣੇ ਤਿੰਨ ਮੂੰਹ ਵਾਲਾ ਦੇਸੀ ਘਿਓ ਦਾ ਦੀਵਾ ਜਗਾਉਣਾ ਚਾਹੀਦਾ ਹੈ ਤੇ ਉਸ ਨੂੰ ਘਾਹ ਚੜਾਉਣਾ ਚਾਹੀਦਾ ਹੈ। ਇਸ ਨਾਲ ਕਦੇ ਵੀ ਧਨ ਦੀ ਕਮੀ ਨਹੀਂ ਹੁੰਦੀ। ਆਮਦਨੀ ਵਧਾਉਣ ਤੇ ਧਨ ਦੇ ਲਈ ਨਵੇਂ ਰਸਤੇ ਖੋਜਣ ਲਈ ਇਹ ਉਪਾਅ ਕਾਰਗਰ ਸਾਬਤ ਹੁੰਦਾ ਹੈ। ਦੋਸਤੋ, ਇਹ ਸਾਰੀ ਜਾਣਕਾਰੀ ਜਨਰੁਚੀ ਨੂੰ ਧਿਆਨ ਵਿੱਚ ਰੱਖ ਕੇ ਦਿੱਤੀ ਜਾ ਰਹੀ ਹੈ। ਜੋਤਿਸ਼ ਤੇ ਧਰਮ ਦੇ ਉਪਾਅ ਤੇ ਸਲਾਹ ਨੂੰ ਆਪਣੀ ਆਸਥਾ ਤੇ ਵਿਸ਼ਵਾਸ ਦੇ ਆਧਾਰ ਤੇ ਹੀ ਅਜ਼ਮਾਓ। ਵੀਡੀਓ ਦਾ ਉਦੇਸ਼ ਤੁਹਾਨੂੰ ਬਿਹਤਰ ਸਲਾਹ ਦੇਣਾ ਹੈ। ਇਸ ਬਾਰੇ ਅਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਦਾਅਵਾ ਨਹੀਂ ਕਰਦੇ। ਦੋਸਤੋ, ਜੇਕਰ ਤੁਹਾਨੂੰ ਸਾਡੀ ਅੱਜ ਦੀ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਜ਼ਰੂਰ ਸ਼ੇਅਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਸਾਡੀ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।